ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਿਰਨ Suit Gallery ਬੁਟੀਕ ਤੋਂ ਸਵਾਗਤ ਕਰਦੀ ਹਾਂ ਤੁਹਾਡਾ ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਪਸ਼ਮੀਨਾ ਦੇ ਫੈਬਰਿਕ ਦੇ ਉੱਪਰ ਵਰਕ ਕਰਕੇ ਲੈ ਕੇ ਆਏ ਹਾਂ। ਇਹ ਸੂਟ ਸਟਿਚ ਹੋ ਕੇ ਆ ਗਿਆ ਤੇ ਇਹਦੇ ਸ਼ਾਰਟ ਅਸੀਂ ਪਹਿਲਾਂ ਪਾ ਚੁੱਕੇ ਹਾਂ। ਆਓ ਆਪਾਂ ਇਹ ਸੂਟ ਦੇਖਦੇ ਹਾਂ। ਸੂਟ ਦੇਖਣ ਤੋਂ ਪਹਿਲਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਤੇ ਇੰਸਟਾਗ੍ਰਾਮ ਤੇ ਜਾ ਕੇ ਜਰੂਰ ਫੋਲੋ ਕਰੋ ਤੇ ਇੱਕ ਆਪਣਾ ਫੁੱਟਵੀਅਰ ਦਾ ਪੇਜ ਸ਼ਾਈਨ ਹੱਬ ਡਾਟ ਕਿਰਨ ਨੂੰ ਵੀ ਇੰਸਟਾਗ੍ਰਾਮ ਤੇ ਜਾ ਕੇ ਜਰੂਰ ਜਰੂਰ ਫੋਲੋ ਕਰੋ ਤੇ ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਤੇ ਆਓ ਹੁਣ ਆਪਾਂ ਇਹ ਸੂਟ ਦੇਖਦੇ ਹਾਂ। ਇਹ ਇਹਦੇ ਘੇਰੇ ਤੇ ਵਰਕ ਰਹੇਗਾ ਤੇ ਇਹ ਸਿੰਗਲ ਥ੍ਰੈਡ ਨਾਲ ਸਿੰਗਲ ਕਲਰ ਨਾਲ ਵਰਕ ਕੀਤਾ, ਇਹਦੀ ਬਾਜੂ ਤੇ ਆਊਗਾ ਤੇ ਬਾਜੂ ਨਾਲ ਦਾ ਸੇਮ ਵਰਕ ਬਾਟਮ ਤੇ ਆਊਗਾ। ਬਾਜੂ, ਬਾਟਮ ਤੇ ਘੇਰੇ ਦਾ ਵਰਕ ਸੇਮ ਰਹੂਗਾ ਤੇ ਇਹਨੂੰ ਪਾਈਪਿੰਗ ਲਾ ਕੇ ਫਿਨਿਸ਼ਿੰਗ ਦਿੱਤੀ ਗਈ ਹੈ ਤੇ ਬਹੁਤ ਹੀ ਸੋਹਣਾ ਸਿੰਪਲ ਜਿਹੀ ਲੁੱਕ ਵਿੱਚ ਇਹਨੂੰ ਸਟਿਚ ਕੀਤਾ ਗਿਆ ਹੈ। ਗਲੇ ਤੇ ਪਾਈਪਿੰਗ ਲਾਈ ਗਈ ਹੈ। ਤੇ ਇਹ ਤੁਹਾਨੂੰ ਕੰਬੀਨੇਸ਼ਨ ਕਿਵੇਂ ਲੱਗ ਰਿਹਾ, ਸਾਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਕੋਈ ਹੋਰ ਆਈਡੀਆ ਹੋਵੇ ਤਾਂ ਸਾਡੇ ਨਾਲ ਜ਼ਰੂਰ ਸ਼ੇਅਰ ਕਰਿਓ। ਤੇ ਅੱਗੇ ਵੀ ਅਸੀਂ ਤੁਹਾਡੇ ਲਈ ਇਦਾਂ ਹੀ ਹੋਰ ਸੂਟ ਲੈ ਕੇ ਆਉਂਦੇ ਰਵਾਂਗੇ। ਪਸ਼ਮੀਨੇ 'ਚ ਹੋਰ ਵੀ ਸੂਟ ਰੈਡੀ ਹੋ ਰਹੇ ਨੇ, ਸਾਥੋਂ ਉਹਨਾਂ ਦੇ ਸ਼ਾਰਟ ਨਹੀਂ ਪਾ ਰਹੇ ਤੇ ਪਰ ਉਹਨਾਂ ਦੀਆਂ ਵੀਡੀਓ ਅਸੀਂ ਤੁਹਾਨੂੰ ਜ਼ਰੂਰ ਅੱਗੇ ਦਿਖਾਵਾਂਗੇ। ਤੇ ਸਾਨੂੰ ਸਪੋਰਟ ਕਰਨ ਲਈ ਧੰਨਵਾਦ। ਸਤਿ ਸ਼੍ਰੀ ਅਕਾਲ।